ਜੇ ਤੁਸੀਂ ਤੁਹਾਡੇ ਮਨ 'ਚ ਇਹ ਇੱਛਾ ਹੋਊਗੀ ਨਾ ਕਿ ਮੈਂ ਇਸ ਕਰਕੇ ਮੈਨੂੰ ਲੋਕਾਂ ਨੇ ਚੁਣਿਆ ਕਿ ਮੇਰੇ ਤੋਂ ਉਮੀਦਾਂ ਨੇ, ਇਸ ਕਰਕੇ ਨਹੀਂ ਚੁਣਿਆ ਕਿ ਮੈਂ ਹੁਣ ਬਣ ਗਿਆ, ਚਲੋ ਪੰਜ ਸਾਲ ਨਜ਼ਾਰੇ ਲਓ, ਹੁਣ ਕੁਝ ਨਹੀਂ ਕਰਨਾ, ਠੀਕ ਹੈ ਨਾ। ਪਹਿਲਾਂ ਵਾਲੇ ਇਦਾਂ ਕਰਦੇ ਰਹੇ। ਮੈਨੂੰ ਹੁਣ ਮੈਂ ਕੰਮ ਤੇ ਹੁੰਨਾ, ਮਤਲਬ ਮੈਂ ਜੇ ਮੈਨੂੰ ਕੋਈ ਪੁੱਛਦਾ ਨਾ ਕਿੱਥੇ ਹੋ, ਮੈਂ ਕੰਮ ਤੇ ਆ ਬਈ, ਮੇਰਾ ਕੰਮ ਹੈ ਇਹ। ਇਹ ਹੱਥ ਬੰਨ੍ਹ ਕੇ ਨਾ ਲੋਕਾਂ ਮੂਹਰੇ ਮੈਂ ਕੰਮ ਲਿਆ, ਮੰਗਿਆ ਮੈਂ ਕਿ ਮੈਨੂੰ ਇਹ ਕੰਮ ਦਿਓ। ਫਿਰ ਜੇ ਮੈਂ ਨਾ ਕਰਾਂ ਫਿਰ ਲੋਕਾਂ ਦਾ ਦਿਲ ਟੁੱਟਦਾ ਜੀ ਵੀ ਯਾਰ ਉਹ ਤਾਂ ਐਂ ਕਹਿੰਦੇ ਸੀਗੇ। ਸੋ ਜਿੰਨਾ ਸਿਸਟਮ ਪਚੱਤਰ ਸਾਲ ਛਿਹੱਤਰ ਸਾਲ ਪੁਰਾਣਾ ਬਹੁਤ ਉਲਝਿਆ ਤਾਣਾ ਪਿਆ, ਪਰ ਪਰ ਵਿੱਚੋਂ ਵਿੱਚੋਂ ਕੱਢੀ ਜਾਂਦੇ ਆ ਕੁਛ ਨਾ ਕੁਛ ਕਿ ਯਾਰ ਠੀਕ ਹੋ ਜਾਊਗਾ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰ ਲਾਂਗੇ, ਥੋੜ੍ਹਾ ਟਾਈਮ ਲੱਗ ਜਾਊਗਾ, ਕਰ ਲਾਂਗੇ ਠੀਕ ਇਹਨੂੰ। ਤੁਹਾਡਾ ਸਹਿਯੋਗ ਚਾਹੀਦਾ। ਅੱਜ ਤੋਂ ਬਾਅਦ ਤੁਸੀਂ ਆਪਣੇ ਆਪਣੇ ਕੁਰਸੀਆਂ ਤੇ ਚਲੇ ਜਾਓਗੇ। ਹੁਣ ਜੇ ਤੁਹਾਨੂੰ ਮੈਂ ਇੱਥੋਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਭੇਜ ਰਿਹਾ, ਤਾਂ ਜਿੱਥੇ ਜਾਓਗੇ ਉੱਥੇ ਕਿਰਪਾ ਕਰਕੇ ਫਿਰ ਕੋਈ ਦੀ ਸਿਫਾਰਿਸ਼ ਜਾਂ ਕੋਈ ਪੈਸਾ ਨਾ ਚੱਲੇ। ਫਿਰ ਜਿਵੇਂ ਇੱਥੋਂ ਗਏ ਹੋ ਉਵੇਂ ਜਿਵੇਂ ਕੰਮ ਉੱਥੇ ਕਰ ਲਓ। ਸੋ ਮੈਨੂੰ ਮੇਰਾ ਮਾਣ ਫਿਰ ਵਧੂਗਾ ਕਿ ਹਾਂ ਜਿਹੜੇ ਭਗਵੰਤ ਮਾਨ ਹੋਰਾਂ ਨੇ ਉਹਨਾਂ ਦੀ ਸਰਕਾਰ ਨੇ ਰੱਖੇ ਨੇ, ਉਹ ਯਾਰ ਫਰਕ ਹੈ ਉਹਨਾਂ ਦਾ ਦੂਜਿਆਂ ਨਾਲੋਂ। ਉਹ ਉਹ ਉਹਨਾਂ ਦਾ ਜਿਹੜਾ ਲੋਕਾਂ ਨਾਲ ਐਟੀਟਿਊਡ ਹੈ, ਲੋਕਾਂ ਨਾਲ ਬਿਹੇਵੀਅਰ ਹੈ, ਉਹ ਹੋਰ ਹੈ, ਕਿਉਂਕਿ ਉਹ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸਿਆਂ ਤੋਂ ਲੱਗੇ ਹੋਏ ਨੇ। ਉਹ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਪਹਿਲਾਂ ਤਾਂ ਮੈਂ ਆਹ ਪੂਰੇ ਕਰਨੇ ਨੇ ਜਿਹੜੇ ਮੈਂ ਇੰਨੇ ਮੈਂ ਉਹਨੂੰ ਦਿੱਤੇ ਨੇ, ਫਲਾਨੇ ਨੂੰ, ਮੈਂ ਫਲਾਨੇ ਨੂੰ।